ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ ਸਮਾਜ ਦਾ ਸਰਦਾਰ ਪ੍ਰਦੀਪ ਗੱਬਰ। ਮੈਂ ਬਹੁਤ ਦੁਖੀ ਹਿਰਦੇ ਨਾਲ ਦੱਸਣਾ ਪੈਂਦਾ ਹਾਂ ਕਿ ਸਾਡੇ ਪਰਿਵਾਰ ਦਾ 2007 ਤੋਂ ਲੈ ਕੇ ਲੰਮੇ ਸਮੇਂ ਤੋਂ ਝਗੜਾ ਚੱਲਦਾ ਹੈ। ਮੇਰਾ ਵਿਰੋਧੀ ਅਨਸਰ, ਜਿਸ ਨੇ ਮੇਰੇ ਤੇ 2008 'ਤੇ ਵੀ ਗੋਲੀ ਚਲਾਈ, 2017 'ਚ ਮੇਰੇ ਬੇਟੇ ਨੂੰ ਵੱਢਿਆ, ਜੋ ਤੁਹਾਡੇ ਸਾਹਮਣੇ ਭਲੀ ਭਾਂਤੀ ਆ, ਦੇਖੋ ਕਿੱਦਾਂ ਉਹਦੇ ਵਿੱਚ ਸਾਰੀਆਂ ਫੋਟੋਆਂ ਆ। 2024 ਦੇ ਵਿੱਚ ਗੁੰਡਾਗਰਦੀ ਨਾਲ ਮੇਰੇ ਘਰੋਂ ਸਾਰਾ ਸਮਾਨ ਲੈ ਗਿਆ, ਤੋੜ ਭੰਨ ਕੀਤੀ, ਲੇਕਿਨ ਉਹ ਜਿਹੜੀ ਦਰਖਾਸਤ ਆ, ਡੇਢ ਪੌਣੇ 2 ਸਾਲ ਤੋਂ ਅੱਜ ਤੱਕ ਕੋਈ ਵਿਚਾਰ ਦੀ ਨਾ ਕੋਈ ਗੱਲਬਾਤ ਹੋਈ ਨਹੀਂ, ਨਾ ਸਾਨੂੰ ਬੁਲਾਇਆ ਗਿਆ ਔਰ ਨਾ ਹੀ ਉਹਦੇ ਤੇ ਦੋਸ਼ੀ ਤੇ ਪਰਚਾ ਹੋਇਆ। ਹੁਣ ਇੱਕ ਸ਼ਹਿਰ ਦੇ ਐਸਪੀ ਰੈਂਕ, ਜੋ ਸਾਡੇ ਜ਼ਿਲ੍ਹੇ ਦੇ ਮਾਲਕ ਨੇ, ਉਹਨਾਂ ਤੋਂ ਵਾਰ-ਵਾਰ ਮੈਨੂੰ ਦਫ਼ਤਰ 'ਚ ਬੁਲਾ ਕੇ ਮੇਰੇ ਨਾਲ ਧੱਕੇ ਕੀਤੇ ਜਾਂਦੇ ਹਨ। ਮੈਂ ਇੰਨਾ ਕੁ ਦੁਖੀ ਹੋ ਗਿਆ ਹਾਂ ਇਹਨਾਂ ਦੇ ਧੱਕਿਆਂ ਤੋਂ, ਜਿਨ੍ਹਾਂ ਦੇ ਮੇਰੇ ਤੇ ਤਿੰਨ ਨਜਾਇਜ਼ ਪਰਚੇ ਹੋਏ, 420 ਦਾ, ਕਿਡਨੈਪਿੰਗ ਦਾ, ਹੋਰ ਪਰਚੇ ਕਰ ਦਿੱਤੇ ਆ, ਜਿਨ੍ਹਾਂ ਦੇ ਨਾਲ ਮੇਰੀ ਮਿਸਿਸ ਦੀ ਮੌਤ ਹੋ ਗਈ। ਜਦੋਂ ਇਹਨਾਂ ਨੇ ਮੇਰੇ ਤੇ ਪਰਚੇ ਕੀਤੇ, ਮੇਰੀ ਜਨਾਨੀ ਨੇ ਹਾਰਟ ਦੇ ਇੰਨਾ ਕੁ ਲੈ ਲਿਆ ਕਿ ਉਹਦੀ ਹਾਰਟ ਅਟੈਕ ਹੋਣ ਨਾਲ ਮੌਤ ਹੋ ਗਈ। ਅਸੀਂ ਇੰਨੇ ਕੁ ਡਿਸਟਰਬ ਹੋ ਗਏ ਹਾਂ ਕਿ ਸਾਡੇ ਹਲੇ ਰੋਟੀ ਵੀ ਘਰ ਬਣਨੀ ਬਹੁਤ ਮੁਸ਼ਕਲ ਹੋ ਗਈ ਆ। 2 ਮਹੀਨੇ ਤੋਂ ਮੇਰਾ ਕਾਰੋਬਾਰ ਬੰਦ ਪਿਆ। ਵਿਰੋਧੀ ਅਨਸਰ ਨੇ ਤੀਜੀ ਵਾਰ ਮੇਰੀ ਦੁਕਾਨ ਤੇ ਗੁੰਡਾਗਰਦੀ ਕੀਤੀ। 4 ਦਿਨ ਪਹਿਲੋਂ ਨਿਹੰਗ ਲਿਆ ਕੇ ਮੇਰੇ ਬੇਟੇ ਦੇ ਕਿਰਪਾਨਾਂ ਮਾਰੀਆਂ, ਬਰਛੀ ਮਾਰੀ, ਲੇਕਿਨ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕੀ। ਉਸ ਸੰਬੰਧ 'ਚ ਮੈਂ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਆ, ਲੇਕਿਨ ਕਿਸੇ ਨੇ ਸਾਨੂੰ ਅੱਜ ਤੱਕ ਬੁਲਾਇਆ ਨਹੀਂ ਗਿਆ। ਮੈਂ ਦੁਖੀ ਤਰ੍ਹਾਂ ਦੱਸਣਾ ਪੈਂਦਾ ਹਾਂ, ਅਗਰ 20 ਦਿਨਾਂ ਦੇ ਵਿੱਚ ਮੇਰੀਆਂ ਦਰਖਾਸਤਾਂ ਦਾ ਜਾਂ ਮੇਰੇ ਝਗੜੇ ਦਾ ਕੋਈ ਨਿਆਂ ਨਾ ਹੋਇਆ, ਮੈਂ ਭੰਡਾਰੀ ਪੁਲ ਤੇ ਆਪਣੇ ਪਰਿਵਾਰ ਸਮੇਤ ਪੈਟਰੋਲ ਪਾ ਕੇ ਅੱਗ ਲਾ ਕੇ ਮਰੂੰਗਾ। ਉਹਦਾ ਦੋਸ਼ੀ ਮੇਰਾ ਵਿਰੋਧੀ ਧਿਰ, ਜਿਹੜੇ ਉਹਨਾਂ ਦੀ ਹੈਲਪ ਕਰਦੇ ਆ, ਮੈਂ ਲਿਖ ਕੇ ਜਾਊਂਗਾ ਕਿ ਮੈਂ ਇੰਨਾ ਕੁ ਬੁਜ਼ਦਿਲ ਬਣਾ ਦਿੱਤਾ ਇਹਨਾਂ ਲੋਕਾਂ ਨੇ ਮੈਨੂੰ, ਮੈਨੂੰ ਜੀਣ ਜੋਗਾ ਨਹੀਂ ਛੱਡਿਆ। 2 ਮਹੀਨੇ ਤੋਂ ਸਾਡੇ ਬੱਚੇ ਪੈਸੇ ਪੈਸੇ ਤੋਂ ਮੁਹਤਾਜ ਹੋ ਗਏ ਆ, ਕਾਰੋਬਾਰ ਬੰਦ ਹੋ ਗਏ ਆ। ਉਹ ਹੁਣ ਕੱਲ੍ਹ ਸਾਨੂੰ ਇੱਕ ਉਹਨੇ ਸੁਨੇਹਾ ਭੇਜਿਆ, ਅਗਰ ਇਹਨੇ ਬੰਦੇ ਨੇ ਸਾਡੀਆਂ ਦੁਕਾਨਾਂ ਕੋਲੋਂ ਸਮਾਨ ਨਹੀਂ ਚੁੱਕਿਆ, ਇਹਨਾਂ ਦੇ ਟੋਟੇ ਕਰ ਦਿਆਂਗੇ। ਉਹ ਗੁੰਡੇ ਅਨਸਰ ਨੂੰ ਪ੍ਰਸ਼ਾਸਨ ਨੇ ਅੱਜ ਤੱਕ ਹੱਥ ਨਹੀਂ ਪਾਇਆ। ਇੱਕ ਕਿ ਪ੍ਰਸ਼ਾਸਨ ਉਹਦੀ ਕਿਉਂ ਮਦਦ ਕਰਦਾ? ਮੈਂ ਬਾਕੀ ਵਾਰ-ਵਾਰ ਦੁਖੀ ਤੋਂ ਦੱਸਣਾ ਪੈਂਦਾ ਹਾਂ, ਅਗਰ 20 ਦਿਨਾਂ 'ਚ ਪ੍ਰਸ਼ਾਸਨ ਨੇ ਮੇਰੇ ਪਰਿਵਾਰ ਦਾ ਕੋਈ ਫੈਸਲਾ ਨਾ ਕੀਤਾ ਜਾਂ ਮੇਰੀਆਂ ਦਰਖਾਸਤਾਂ ਦੀ ਕੰਪਲੇਂਟ ਨਾ ਕੀਤੀ, ਮੈਂ ਪਰਿਵਾਰ ਸਮੇਤ ਭੰਡਾਰੀ ਪੁਲ ਤੇ ਮੀਡੀਆ ਦੇ ਸਾਹਮਣੇ ਪੈਟਰੋਲ ਪਾ ਕੇ ਅੱਗ ਲਾਊਂਗਾ। ਜੈ ਭੀਮ, ਜੈ ਭਾਰਤ, ਜੈ।